ਧੰਨ ਵਾਹਿਗੁਰੂ ਜੀਓ। ਕਬੀਰ ਬਿਕਾਰਾਂ ਚਿਤਵਤੇ, ਝੂਠੇ ਕਰਤੇ ਆਸ। ਮਨੋਰਥ ਕੋਇ ਨ ਪੂਰਿਓ, ਚਾਲੇ ਊਠ ਨਿਰਾਸ। ਕਬੀਰ ਹਰ ਕਾ ਸਿਮਰਨ ਜੋ ਕਰੈ, ਸੋ ਸੁਖੀਆ ਸੰਸਾਰ। ਏਤੇ ਉਤ ਕਤਹਿ ਨਾ ਡੋਲਈ, ਜਿਸ ਰਾਖੈ ਸਿਰਜਨਹਾਰ। ਕਬੀਰ ਕਹਾਣੀ ਪੀੜ ਤੇ ਸਤਿਗੁਰ ਲੀਏ ਛਡਾਇ। ਪਰਾ ਪੂਰਬਲੀ ਭਾਵਨੀ ਪ੍ਰਗਟ ਹੋਈ ਆਇ। ਪਰਾ ਪੂਰਬਲੀ ਭਾਵਨੀ ਪ੍ਰਗਟ ਹੋਈ ਆਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ ਸੱਚੇ ਪਾਤਸ਼ਾਹ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਜ਼ੂਰ ਜੁੜ ਬੈਠਣ ਦਾ ਇਹ ਸੁਭਾਗ ਸਮਾਂ ਅਕਾਲ ਪੁਰਖ ਵਾਹਿਗੁਰੂ ਜੀ ਨੇ ਆਪਾਂ ਨੂੰ ਬਖਸ਼ਿਸ਼ ਕੀਤਾ ਹੈ। ਸਤਿਗੁਰੂ ਜੀ ਦੀ ਪਾਵਨ ਬਾਣੀ ਪਾਠ ਅਤੇ kirtan ਦੇ ਰੂਪ ਵਿੱਚ ਗੁਰੂ ਸਵਾਰਿਆਂ ਪਾਸੋਂ ਆਪ ਜੀ ਨੇ ਬੜੇ ਅਦਬ ਸਤਿਕਾਰ ਪ੍ਰੇਮ ਸਹਿਤ ਸਰਵਣ ਕੀਤੀ ਹੈ। ਭਗਤ ਕਬੀਰ ਸਾਹਿਬ ਜੀ ਮਹਾਰਾਜ ਦੇ ਪਾਵਨ ਸ਼ਲੋਕ, ਜਿਨ੍ਹਾਂ ਦੀ ਆਪਾਂ ਰੋਜ਼ਾਨਾ ਦੇ ਦੀਵਾਨਾਂ ਵਿੱਚ ਲੜੀਵਾਰ ਵਿਚਾਰ ਕਰਨ ਦਾ ਅਭਿਆਸ ਔਰ ਯਤਨ ਕਰਦੇ ਹਾਂ, ਹੁਣ ਤੱਕ ਤਕਰੀਬਨ 204 ਸ਼ਲੋਕਾਂ ਦੀ ਵਿਚਾਰ ਆਪਾਂ ਇਹਨਾਂ ਦੀਵਾਨਾਂ ਦੇ ਵਿੱਚ ਕੀਤੀ ਹੈ। ਅਗਲੇਰੇ ਸ਼ਲੋਕਾਂ ਦਾ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਪਹਿਲੇ ਸ਼ਲੋਕਾਂ ਦਾ ਜੋ ਪ੍ਰਕਰਨ ਹੈ ਕਿ ਇਨਸਾਨ ਇੱਕ ਪਾਸੇ ਤਾਂ ਆਪਣੇ ਮਨ ਦੇ, ਆਪਣੀ ਸੁਰਤ ਦੇ, ਆਪਣੇ ਹਿਰਦੇ ਦੇ ਵਾਸ਼ਨਾ ਭਰੇ ਹੋਏ ਸੁਭਾਅ ਤੋਂ ਨਿਜਾਤ ਨਹੀਂ ਪਾਉਂਦਾ, ਮੁਕਤ ਨਹੀਂ ਹੁੰਦਾ। ਭਾਵ ਅੰਦਰ ਸੁਰਤ ਵਿੱਚ ਪਾਪ ਦੀ ਜੜ ਲੱਗੀ ਹੋਈ ਹੈ, ਪਰ ਬਾਹਰੀ ਤੌਰ ਉੱਤੇ ਕੇਵਲ ਧਾਰਮਿਕ ਯਾਤਰਾ ਕਰਕੇ, ਧਾਰਮਿਕ ਕਰਮਕਾਂਡ ਕਰਕੇ, ਕੁਰਬਾਨੀਆਂ ਜਾਂ ਬਲੀਆਂ ਦੇ ਕੇ ਉਸ ਖੁਦਾ ਜਾਂ ਰੱਬ ਨੂੰ ਰਿਝਾਉਣ ਦੀ ਕੋਸ਼ਿਸ਼ ਕਰਦਾ ਹੈ। ਔਰ ਇਸ ਦਾ ਜੋ ਨਿਚੋੜ ਭਗਤ ਕਬੀਰ ਜੀ ਮਹਾਰਾਜ ਨੇ ਸਾਨੂੰ ਦੱਸਿਆ ਉਹ ਹੈ, ਕਬੀਰ ਲੇਖਾ ਦੇਣਾ ਸੁਹੇਲਾ ਜੋ ਦਿਲ ਸੂਚੀ ਹੋਏ। ਦਿਲ ਦਾ ਪਾਕ ਤੇ ਸਾਫ਼ ਹੋਣਾ ਉਹਨਾਂ ਨੇ ਸਹੀ ਮਾਰਗ ਦੱਸਿਆ। ਫਿਰ ਨਾਲ ਦੀ ਨਾਲ ਉਹਨਾਂ ਸਾਨੂੰ ਪ੍ਰੇਰਣਾ ਕੀਤੀ ਕਿ ਆਪਣਾ ਵਜੂਦ ਉਸ ਪਰਮੇਸ਼ਰ ਨੂੰ ਸਮਰਪਿਤ ਕੀਤੇ ਬਿਨਾਂ ਔਰ ਆਪਣੇ ਅੰਤਰ ਆਤਮੇ ਨੂੰ ਇਹਨਾਂ ਬਚਨਾਂ ਨਾਲ ਇੱਕ ਸੁਰ ਕੀਤੇ ਬਿਨਾਂ ਅਸੀਂ ਰੱਬ ਵਾਲੇ ਨਹੀਂ ਹੋ ਸਕਦੇ। ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖੋ ਤਤ ਤੂੰ। ਸੋ ਇਸ ਪ੍ਰਕਰਨ ਨੂੰ ਹੋਰ ਅਗੇਰੇ ਵਧਾਉਂਦਿਆਂ ਕਬੀਰ ਜੀ ਮਹਾਰਾਜ ਨੇ ਇਹ ਪਾਵਨ ਸ਼ਲੋਕ ਸਾਡੇ ਸਨਮੁਖ ਰੱਖਿਆ। ਕਹਿੰਦੇ ਹਨ, ਕਬੀਰ ਬਿਕਾਰਾਂ ਚਿਤਵਤੇ ਝੂਠੇ ਕਰਤੇ ਆਸ। ਜੀਵ ਦੀ, ਮਨੁੱਖ ਦੀ ਜਿਹੜੀ ਚਿਤਵਨੀ ਹੈ, ਯਾਨੀ ਥਿੰਕਿੰਗ ਹੈ, ਜੋ ਉਸ ਦੇ ਅੰਦਰੂਨੀ ਖਿਆਲ ਹਨ, ਜੋ ਉਸ ਦੇ ਅੰਦਰ ਦੀ ਫੀਲਿੰਗ ਹੈ, ਉਹ ਤਾਂ ਸਾਰੀ ਵਿਕਾਰਾਂ ਦੀ ਗ੍ਰਸੀ ਹੋਈ ਹੈ, ਵਾਸ਼ਨਾਵਾਂ ਦੀ ਹੈ, ਵਿਕਾਰ ਭੋਗਣ ਦੀ ਹੈ। ਤੇ ਨਾਲ ਦੀ ਨਾਲ ਜਿੱਥੇ ਵਿਕਾਰਾਂ ਦੀ ਚਿਤਵਨੀ ਹੈ, ਭਾਵ ਵਿਕਾਰਾਂ ਵਾਲੀ ਥਿੰਕਿੰਗ ਤੇ ਸੋਚ ਹੈ, ਖਿਆਲਾਤ ਹਨ, ਉੱਥੇ ਝੂਠੇ ਪਦਾਰਥਾਂ ਦਾ ਮੋਹ ਵੀ ਹੈ। ਦੋ ਚੀਜ਼ਾਂ ਦਾ ਜ਼ਿਕਰ ਕਬੀਰ ਜੀ ਮਹਾਰਾਜ ਨੇ ਇਸ ਸ਼ਲੋਕ ਵਿੱਚ ਕੀਤਾ। ਇੱਕ ਤੇ ਚੇਤੇ ਵਿੱਚ, ਚਿੰਤਨ ਵਿੱਚ, ਵਿਚਾਰਾਂ ਵਿੱਚ, ਖਿਆਲਾਂ ਵਿੱਚ, ਹਰ ਵੇਲੇ ਸੋਚਾਂ ਵਿੱਚ ਵਿਕਾਰ ਪ੍ਰਭਾਵੀ ਨੇ, ਵਿਕਾਰਾਂ ਦਾ ਅਸਰ ਹੈ। ਤੇ ਦੂਜੀ ਗੱਲ, ਉਮੀਦ ਹੈ ਝੂਠੇ ਪਦਾਰਥਾਂ ਦੇ ਵਿੱਚੋਂ ਸੁੱਖ ਮਿਲੇਗਾ। ਇਹ ਇੱਕ ਝੂਠੀ ਉਮੀਦ ਮਨੁੱਖ ਨਾਲ ਪਾਲਦਾ ਹੈ, ਮਾਨੋ ਜਿਵੇਂ ਉਹ ਪਰਛਾਵੇਂ ਨੂੰ ਫੜਨ ਦਾ ਯਤਨ ਕਰ ਰਿਹਾ ਹੋਵੇ।
ਮਨੁੱਖ ਨੂੰ ਲੱਗਦਾ ਹੈ ਵੀ ਸਾਰੇ ਦੇ ਸਾਰੇ ਸੁੱਖ ਬਾਹਰੀ ਦਿਸਦੇ ਪਦਾਰਥਾਂ ਦੇ ਵਿੱਚ ਹੀ ਹਨ ਔਰ ਉਹਨਾਂ ਵਿੱਚੋਂ ਹੀ ਲੱਭਣ ਵਾਸਤੇ ਹਰ ਵੇਲੇ ਕੋਸ਼ਿਸ਼ ਕਰਦਾ ਰਹਿੰਦਾ ਹੈ, ਯਤਨ ਕਰਦਾ ਔਰ ਉਮੀਦ ਲਾਈ ਰੱਖਦਾ ਹੈ ਆਖਰੀ ਸਾਹ ਤੱਕ ਕਿ ਸੁੱਖ ਮਿਲੇਗਾ, ਸੁੱਖ ਮਿਲੇਗਾ, ਸੁੱਖ ਆਵੇਗਾ। ਜੋ ਚੀਜ਼ ਇਸ ਨੂੰ ਆਪਣੇ ਅੰਦਰੋਂ ਤਲਾਸ਼ਣੀ ਚਾਹੀਦੀ, ਉਸ ਨੂੰ ਬਾਹਰੋਂ ਤਲਾਸ਼ਣ ਦਾ ਅਭਿਆਸ ਕਰਦਾ ਹੈ, ਯਤਨ ਕਰਦਾ ਹੈ, ਕੋਸ਼ਿਸ਼ ਕਰਦਾ ਹੈ, ਸੁਖੀ ਹੋਵਾਂਗਾ। ਪਰ ਇਹ ਖੁਦ ਵੀ ਨਹੀਂ ਜਾਣਦਾ ਕਿ ਸੁੱਖ ਦਾ ਅਰਥ ਕੀ ਹੈ, ਕਿਉਂਕਿ ਵਾਸ਼ਨਾ ਗ੍ਰਸਤ ਹੈ। ਇਸ ਕਰਕੇ ਵਾਸ਼ਨਾ ਦਾ ਬੱਝਾ ਹੋਇਆ ਬਾਹਰ ਦੀਆਂ ਚੀਜ਼ਾਂ ਵਿੱਚੋਂ ਤਸੱਲੀ ਲੱਭਦਾ ਹੈ। ਕਾਮ ਇੱਕ ਵਾਸ਼ਨਾ ਹੈ, ਕ੍ਰੋਧ ਇੱਕ ਵਾਸ਼ਨਾ ਹੈ। ਸੋ ਇਹ ਸਾਰੀਆਂ ਚੀਜ਼ਾਂ ਨੂੰ ਬਾਹਰ ਮੁਖੀ ਕਰਦੀਆਂ ਨੇ ਵੀ ਬਾਹਰੋਂ ਆਹ ਕਰ, ਇਹਦੇ ਚੋਂ ਸੁੱਖ ਹੈ, ਆਹ ਕਰ, ਇਹਦੇ 'ਚ ਸੁੱਖ ਹੈ। ਪਰ ਜਿਉਂ-ਜਿਉਂ ਇਸ ਰਸਤੇ ਤੇ ਤੁਰਦਾ ਜਾਂਦਾ ਹੈ, ਤਿਉਂ-ਤਿਉਂ ਅੰਦਰ ਦੀ ਬੇਚੈਨੀ ਵੱਧਦੀ ਹੈ, ਮਨ ਦੀ ਦੁਖਦਾਈ ਅਵਸਥਾ ਵਿੱਚ ਵਾਧਾ ਹੁੰਦਾ ਹੈ। ਸੁੱਖ ਆਉਣ ਦੀ ਬਜਾਏ, ਟਿਕਾਅ ਆਉਣ ਦੀ ਬਜਾਏ ਜਿੰਨਾ ਵਧੇਰੇ ਸਫ਼ਰ ਇਸ ਪਾਸੇ ਕਰਦਾ ਹੈ, ਓਨੀਆਂ ਹੀ ਬੇਚੈਨੀਆਂ ਸਿਰ ਚੁੱਕਦੀਆਂ ਨੇ। ਕਬੀਰ ਜੀ ਮਹਾਰਾਜ ਨੇ ਇਸੇ ਕਰਕੇ ਫਰਮਾਇਆ, ਸੁਖ ਮੰਗਤ ਦੁੱਖ ਆਗੈ ਆਵੈ, ਸੋ ਸੁਖ ਹਮੋ ਨ ਮੰਗਿਆ ਭਾਵੈ, ਵਿਖਿਆ ਅਜੋਂ ਸੁਰਤ ਸੁਖ ਆਸਾ। ਕਹਿੰਦੇ ਨੇ ਨਿਵਾਸ ਵਾਸ਼ਨਾ ਚ ਵਿਖਿਆ ਵਿੱਚ ਹੈ, ਵਿਕਾਰਾਂ ਵਿੱਚ ਹੈ, ਤੇ ਆਸ ਉਮੀਦ ਮਨੁੱਖ ਕਰਦਾ ਹੈ ਵੀ ਸੁੱਖ ਮਿਲੇਗਾ, ਜਦੋਂ ਕਿ ਦੁੱਖ ਦਾ ਮੂਲ ਕਾਰਨ ਹੀ ਇਸ ਦੇ ਖਿਆਲ ਨੇ। ਦੁੱਖ ਦੀ ਵਜ੍ਹਾ ਇਸ ਦੀਆਂ ਵਾਸ਼ਨਾਵਾਂ ਨੇ, ਦੁੱਖ ਦੀ ਵਜ੍ਹਾ ਇਸ ਦੇ ਅੰਦਰ ਦੀ ਨੀਅਤ ਦੀ ਭੁੱਖ ਹੈ। ਵਿਖਿਆ ਅਜੋਂ ਸੁਰਤ ਸੁਖ ਆਸਾ, ਪਰ ਸੁਰਤ ਇਸ ਵਿੱਚ ਲੱਗੀ ਹੈ ਵੀ ਸੁੱਖ ਮਿਲੇਗਾ, ਸੁੱਖ ਮਿਲੇਗਾ। ਇਸ ਨੂੰ ਬਾਬਾ ਫਰੀਦ ਸਾਹਿਬ ਆਪਣੇ ਸ਼ਲੋਕ 'ਚ ਕਹਿੰਦੇ ਨੇ ਵੀ ਤੁਸੀਂ ਬੀਜ ਕੋਈ ਹੋਰ ਬੀਜੋ ਤੇ ਫਲ ਕੋਈ ਹੋਰ ਪ੍ਰਾਪਤ ਕਰਨਾ ਚਾਹੋ, ਧਰਤੀ ਦਾ ਧਰਮ ਹੈ ਤੁਸੀਂ ਜਿਹੜਾ ਬੀਜ ਜ਼ਮੀਨ ਵਿੱਚ ਬੀਜਦੇ ਹੋ ਉਸੇ ਦਾ ਹੀ ਅੰਕੁਰ ਫੁੱਟ ਕੇ ਉਹੀ ਪੌਦਾ, ਉਹੀ ਫਸਲ ਪੈਦਾ ਹੁੰਦੀ ਹੈ। ਪਰ ਇਨਸਾਨ ਕੀ ਚਾਹੁੰਦਾ ਹੈ? ਫਰੀਦਾ ਲੋੜੈ ਦਾਖ ਬਿਜੌਰੀਆਂ, ਕਿੱਕਰ ਬੀਜੈ ਜੱਟ। ਕਿੱਕਰ ਦੇ ਬੀਜ ਬੀਜ ਕੇ ਦਾਖਾਂ ਦੇ ਫਲ ਚਾਹੁੰਦਾ ਹੈ। ਹੰਡੈ ਉੱਨ ਕਤਾਏ ਦਾ ਪੈਂਦਾ ਲੋੜੈ ਪੱਟ। ਕੱਤ ਦਾ ਉੱਨ ਹੈ, ਪਹਿਨਣਾ ਰੇਸ਼ਮ ਚਾਹੁੰਦਾ ਹੈ। ਜੋ ਚਾਹੁੰਦਾ ਉਹ ਕਰਦਾ ਨਹੀਂ, ਜੋ ਕਰਦਾ ਹੈ ਉਹਦਾ ਫਲ ਕੁਝ ਹੋਰ ਮੰਗਦਾ ਹੈ। ਬੀਜੈ ਬਿਖ ਮੰਗੈ ਅੰਮ੍ਰਿਤ, ਵੇਖੋ ਇਹ ਨਿਆਉ। ਅੰਮ੍ਰਿਤ ਦੀ ਪ੍ਰਾਪਤੀ ਵਾਸਤੇ ਅਭਿਆਸ ਵੀ ਅੰਮ੍ਰਿਤ ਦਾ ਹੀ ਕੀਤਾ ਜਾਏਗਾ। ਅਗਰ ਅਭਿਆਸ ਜ਼ਹਿਰ ਦਾ ਹੈ ਤਾਂ ਪ੍ਰਾਪਤੀ ਅੰਮ੍ਰਿਤ ਦੀ ਨਹੀਂ ਹੋ ਸਕਦੀ।
ਅਸੀਂ ਅਭਿਆਸ ਇਕੱਲਾ ਸਰੀਰ ਦੇ ਕੁਝ ਕਰਨ ਨੂੰ ਕਹਿੰਦੇ ਹਾਂ ਵੀ ਸਰੀਰ ਕੁਝ ਕਰ ਰਿਹਾ ਤੇ ਅਭਿਆਸ ਹੈ। ਨਹੀਂ, ਮਨ ਦਾ ਵੀ ਅਭਿਆਸ ਹੈ, ਸੁਰਤ ਦਾ ਵੀ ਅਭਿਆਸ ਹੈ, ਖਿਆਲਾਂ ਦਾ ਵੀ ਇੱਕ ਅਭਿਆਸ ਹੈ। ਜੋ ਜੋ ਖਿਆਲ ਸਾਡੇ ਅੰਦਰ ਹਰ ਵੇਲੇ ਚੱਲਦੇ ਹਨ, ਇਹ ਸਮਝੋ ਵੀ ਅਸੀਂ ਅੰਦਰੋਂ ਕਿਸੇ ਖਿਆਲ ਦੇ ਅਭਿਆਸ ਵਿੱਚ ਹਾਂ, ਪ੍ਰੋਸੈਸ ਵਿੱਚ ਹਾਂ, ਸਫ਼ਰ ਵਿੱਚ ਹਾਂ, ਅਸੀਂ ਸਫ਼ਰ ਕਰ ਰਹੇ ਹਾਂ। ਉਹ ਖਿਆਲ ਹੀ ਨਿਸ਼ਚਿਤ ਕਰਦਾ ਹੈ ਵੀ ਅਸੀਂ ਸਫ਼ਰ ਕਿਹੜੇ ਪਾਸੇ ਕਰਦੇ ਹਾਂ, ਸਹੀ ਜਾਂ ਗਲਤ, ਝੂਠ ਵਾਲੇ ਪਾਸੇ ਜਾਂ ਸੱਚ ਵਾਲੇ ਪਾਸੇ, ਧਰਮ ਵਾਲੇ ਪਾਸੇ ਜਾਂ ਅਧਰਮ ਵਾਲੇ ਪਾਸੇ। ਨਤੀਜਾ ਜ਼ਹਿਰ ਦੇ ਰੂਪ ਵਿੱਚ ਨਿਕਲੇਗਾ ਜਾਂ ਅੰਮ੍ਰਿਤ ਦੇ ਰੂਪ ਵਿੱਚ ਨਿਕਲੇਗਾ, ਉਹ ਸਾਡੇ ਖਿਆਲਾਂ ਦੀ ਪ੍ਰਵਾਜ਼, ਖਿਆਲਾਂ ਦੀ ਉਡਾਰੀ, ਖਿਆਲਾਂ ਦਾ ਚੱਲਦਾ ਚੱਕਰ ਜਿਹੜਾ ਹੈ ਉਹ ਨਿਸ਼ਚਿਤ ਕਰਦਾ ਹੈ, ਉਹ ਡਿਸਾਈਡ ਕਰਦਾ ਹੈ। ਤਾਂ ਅਸੀਂ ਸਮਝ ਲੈਂਦੇ ਹਾਂ ਵੀ ਮੈਂ ਫਿਜ਼ੀਕਲੀ 2-4 ਕੰਮ ਕੀਤੇ ਨੇ, ਕੋਈ ਅਭਿਆਸ ਕਰ ਲਿਆ ਕਰਮ ਕਾਂਡਾਂ ਦਾ ਤੇ ਮੇਰਾ ਤੇ ਅਭਿਆਸ ਚੰਗਾ ਹੀ ਹੈ। ਪਰ ਜਿਹੜਾ ਅਭਿਆਸ ਸੁਰਤ ਕਰ ਰਹੀ ਹੈ, ਮਨ ਕਰ ਰਿਹਾ ਹੈ, ਅੰਦਰ ਖਿਆਲਾਂ ਦੀ ਪ੍ਰੈਕਟਿਸ ਚੱਲ ਰਹੀ ਹੈ, ਫਲ ਤੇ ਉਹਦੇ ਹਿਸਾਬ ਨਾਲ ਪ੍ਰਾਪਤ ਹੋਏਗਾ। ਸੁੱਖ ਤੇ ਦੁੱਖ ਮਨ ਨੇ ਉਹਦੇ ਹਿਸਾਬ ਨਾਲ ਹੰਢਾਉਣਾ, ਕਿਉਂਕਿ ਮਨ ਆਪਣਾ ਸਫ਼ਰ ਕਰਦਾ ਹੈ। ਮਨ ਦੀਆਂ ਆਪਣੀਆਂ ਅੱਖਾਂ ਨੇ ਵੇਖਣ ਲਈ, ਮਨ ਦੀ ਆਪਣੀ ਪ੍ਰਵਾਜ਼ ਹੈ ਉੱਡਣ ਲਈ, ਮਨ ਦੇ ਆਪਣੇ ਕੰਨ ਨੇ ਸੁਣਨ ਲਈ, ਮਨ ਦੇ ਆਪਣੇ ਪੈਰ ਨੇ ਤੁਰਨ ਲਈ। ਮਨ ਜਿਹੜੇ ਖਿਆਲਾਂ ਵਿੱਚ ਉਲਝਿਆ ਹੋਇਆ ਹੈ, ਉਹੀ ਚੀਜ਼ਾਂ ਇਸ ਨੂੰ ਸੁੱਖ ਜਾਂ ਦੁੱਖ ਮੁਹੱਈਆ ਕਰਵਾਉਣਗੀਆਂ। ਤਾਂ ਸੁੱਖ ਦੁੱਖ ਮਨ ਦਾ ਵੀ ਹੈ। ਬੇਸਿਕਲੀ ਇਹ ਮਨ ਦੀ ਅਵਸਥਾ ਹੈ। ਕਈ ਵਾਰ ਮਨੁੱਖ ਦਾ ਕੋਈ ਨੁਕਸਾਨ ਨਹੀਂ ਹੋਇਆ ਹੁੰਦਾ, ਬੜਾ ਸੁਖੀ ਹੈ, ਫਿਜ਼ੀਕਲੀ ਸਾਰੀਆਂ ਸਹੂਲਤਾਂ ਨੇ, ਕੋਈ ਸਮੱਸਿਆ ਨਹੀਂ, ਪਰ ਇਹ ਉਦਾਸ ਹੋ ਜਾਂਦਾ ਹੈ, ਦੁਖੀ ਹੋ ਜਾਂਦਾ ਹੈ। ਕਈ ਵਾਰ ਤੁਸੀਂ ਵੇਖਣਾ ਬੜੀ ਸਿਚੁਏਸ਼ਨ ਮਾੜੀ ਹੋ ਜਾਂਦੀ ਹੈ, ਬਾਹਰੀ ਤੌਰ ਤੇ ਹਾਲਾਤ ਠੀਕ ਨਹੀਂ ਹਨ, ਪਰ ਮਨ ਬੜਾ ਖੁਸ਼ ਰਹਿੰਦਾ ਹੈ, ਮਨ ਚੜ੍ਹਦੀ ਕਲਾ ਵਿੱਚ ਹੁੰਦਾ ਹੈ। ਦੂਸਰਾ ਆ ਕੇ ਸਾਨੂੰ ਕਈ ਵਾਰ ਕਹੇਗਾ ਕਿ ਠੀਕ ਨਹੀਂ ਹੈ ਸਾਰਾ ਕੁਝ। ਖੁਦ ਜਿਹੜਾ ਬੰਦਾ ਉਹ ਚੀਜ਼ਾਂ ਹੰਢਾ ਰਿਹਾ ਉਹ ਕਹੇਗਾ ਕੋਈ ਗੱਲ ਨਹੀਂ, ਫਿਰ ਕਿਹੜੀ ਗੱਲ ਹੈ। ਯਾਨੀ ਉਹ ਦੁੱਖ ਵਿੱਚ ਵੀ ਦੁਖੀ ਨਹੀਂ ਹੁੰਦਾ ਤੇ ਕਈ ਵਾਰ ਸੁੱਖ ਵਿੱਚ ਸੁਖੀ ਵੀ ਨਹੀਂ ਹੁੰਦਾ। ਮਨ ਦੀਆਂ ਇਹਨਾਂ ਦੋਨਾਂ ਹਾਲਤਾਂ ਨੂੰ ਸਮਝਣ ਦੀ ਜ਼ਰੂਰਤ ਹੈ ਕਿ ਖਿਆਲ ਹੀ ਮਨ ਨੂੰ ਦੁਖੀ ਕਰਦੇ ਹਨ, ਖਿਆਲ ਹੀ ਮਨ ਨੂੰ ਸੁਖੀ ਕਰਦੇ ਹਨ। ਬਾਹਰ ਦੀ ਸਿਚੁਏਸ਼ਨ ਦਾ ਪ੍ਰਭਾਵ ਕਿਵੇਂ ਦਾ ਕਬੂਲ ਕਰਨਾ ਇਹ ਮਨ ਦੀ ਮਰਜ਼ੀ ਹੈ।
ਇਸ ਮਨ ਦਾ ਸੁਭਾਅ ਹੈ। ਔਰ ਬਹੁਤਾਤ ਇਹ ਜੀਵਨ ਵਿੱਚ ਦੁੱਖ ਜੇ ਹੰਢਾਉਂਦਾ ਹੈ ਤੇ ਉਸ ਦਾ ਕਾਰਨ ਹੈ ਖਿਆਲਾਂ ਦਾ ਉਹ ਸਰਕਲ ਜਿਹੜਾ ਅਸੀਂ ਆਪਣੇ ਆਲੇ ਦੁਆਲੇ ਬੁਣਦੇ ਜਾਂਦੇ ਹਾਂ, ਵਾਸ਼ਨਾ ਵਾਲਾ ਵੀ ਇਹਦੇ 'ਚ ਸੁੱਖ ਹੈ। ਜਦੋਂ ਨਹੀਂ ਮਿਲਦਾ ਮਨ ਬਾਰ-ਬਾਰ ਢਹਿੰਦਾ ਹੈ, ਉਦਾਸ ਹੁੰਦਾ ਹੈ, ਬਾਰ-ਬਾਰ ਡਿੱਗਦਾ ਹੈ, ਬਾਰ-ਬਾਰ ਇਸ ਦੇ ਪੱਲੇ ਬੇਚੈਨੀ ਪੈਂਦੀ ਹੈ। ਤੋ ਕਬੀਰ ਜੀ ਮਹਾਰਾਜ ਨੇ ਦੋ ਕਾਰਨ ਦੱਸੇ, ਵਿਕਾਰਾਂ ਦੀ ਥਿੰਕਿੰਗ, ਜਿਹਨੂੰ ਆਪਾਂ ਨੈਗੇਟਿਵ ਥਿੰਕਿੰਗ ਕਹਿੰਦੇ ਹਾਂ, ਬੁਰੇ ਪਾਸੇ ਜਾਣ ਵਾਲੇ ਖਿਆਲ, ਮੰਦੇ ਪਾਸੇ ਵੱਲ ਤੁਰਨ ਵਾਲੀ ਖੇਡ, ਝੂਠੇ ਕਰਤੇ ਆਸ ਔਰ ਝੂਠੇ ਪਦਾਰਥਾਂ ਦਾ ਮੋਹ, ਵੀ ਇਹਨਾਂ 'ਚ ਸੁੱਖ ਹੈ, ਪਦਾਰਥ 'ਚ ਸੁੱਖ ਹੈ, ਸਾਰੇ ਸੁੱਖ ਬਾਹਰ ਨੇ, ਉਸ ਵਸਤੂ 'ਚ ਹੈ, ਉਸ ਵਸਤੂ 'ਚ ਹੈ। ਅਗਰ ਵਸਤੂ 'ਚ ਸੁੱਖ ਹੁੰਦਾ, ਜਿਨ੍ਹਾਂ ਚੀਜ਼ਾਂ ਦਾ ਅਸੀਂ ਪਹਿਲਾਂ ਹੀ ਮਿੱਥਿਆ ਸੀ ਵੀ ਆਹ ਹੋਣਗੀਆਂ ਤੇ ਮੈਂ ਫਿਰ ਖੁਸ਼ ਹਾਂ, ਫਿਰ ਹੋਏ ਕਿਉਂ ਨਹੀਂ? ਅੱਜ ਮਿੱਥ ਰਹੇ ਹਾਂ ਵੀ ਆਹ ਹੋਵੇ ਤੇ ਫਿਰ ਠੀਕ ਹੈ, ਉਹ ਵੀ ਹੋ ਗਿਆ ਤੇ ਤਾਂ ਵੀ ਉਹ ਉਸ ਤਰ੍ਹਾਂ ਦਾ ਪ੍ਰੋਪਰ ਠੀਕ ਨਹੀਂ ਹੋਏਗਾ ਜਿਸ ਤਰ੍ਹਾਂ ਦਾ ਮਨ ਸੋਚ ਰਿਹਾ। ਇਹ ਹੈ ਝੂਠੇ ਕਰਤੇ ਆਸ। ਕਬੀਰ ਜੀ ਕਹਿੰਦੇ ਮਨੋਰਥ ਕੋਇ ਨਾ ਪੂਰਿਓ ਚਾਲੇ ਊਠ ਨਿਰਾਸ। ਫਿਰ ਮਨੋਰਥ ਮਨ ਦਾ ਅਰਥ, ਮਨ ਦੀ ਇਹ ਵਾਸ਼ਨਾ ਪੂਰੀ ਨਹੀਂ ਹੋਈ, ਨਾ ਵਿਕਾਰਾਂ ਦੀ ਚਿਤਵਨੀ ਦੇ ਵਿੱਚੋਂ ਸੁੱਖ ਲੱਭਿਆ ਤੇ ਨਾ ਝੂਠੇ ਪਦਾਰਥਾਂ ਦੇ ਮੋਹ ਵਿੱਚੋਂ ਸੁੱਖ ਲੱਭਿਆ। ਆਖਰ ਨਿਰਾਸ਼ਤਾ ਵਿੱਚ ਹੀ ਇੱਕ ਉਮੀਦ ਪਾਲ ਕੇ ਇਸ ਜਹਾਨੋਂ ਮਨੁੱਖ ਕੂਚ ਕਰ ਗਿਆ। ਉਹ ਸੁੱਖ ਅਵਸਥਾ ਹਾਸਲ ਨਹੀਂ ਹੋਈ ਜਿਹਦੀ ਇਹ ਚਾਹਨਾ ਜਾਂ ਇੱਛਾ ਰੱਖਦਾ, ਤਲਬ ਰੱਖਦਾ। ਫਿਰ ਕਬੀਰ ਜੀ ਮਹਾਰਾਜ ਨੂੰ ਪੁੱਛਿਆ, ਸੁੱਖ ਕਿਸ ਦੇ ਕੋਲ ਹੈ? ਕੌਣ ਪ੍ਰਾਪਤ ਕਰਦਾ ਹੈ ਸੁੱਖ ਨੂੰ? ਕਿਵੇਂ ਹਾਸਲ ਹੁੰਦਾ ਹੈ ਉਹ ਸੁੱਖ ਜਿਹਦੀ ਤਲਬ ਰੱਖ ਕੇ, ਇੱਛਾ ਰੱਖ ਕੇ ਜੀਵ ਵਿਕਾਰ ਚਿਤਵਦਾ ਹੈ, ਝੂਠੇ ਪਦਾਰਥਾਂ ਦੇ ਮੋਹ ਤੋਂ ਉਮੀਦ ਕਰਦਾ ਹੈ ਪਰ ਨਹੀਂ ਹਾਸਲ ਹੁੰਦੇ, ਉਹ ਕਿਹਨੂੰ ਹਾਸਲ ਨੇ? ਕਬੀਰ ਜੀ ਕਹਿੰਦੇ ਨੇ, ਕਬੀਰ ਹਰ ਕਾ ਸਿਮਰਨ ਜੋ ਕਰੈ ਸੋ ਸੁਖੀਆ ਸੰਸਾਰ। ਜਿਹੜਾ ਪ੍ਰਭੂ ਦਾ ਸਮਰਨ ਚਿੰਤਨ ਕਰਦਾ ਹੈ, ਰੱਬੀ ਗੁਣਾਂ ਨੂੰ ਆਪਣੇ ਹਿਰਦੇ ਵਿੱਚ, ਸੁਰਤ ਵਿੱਚ ਵਸਾ ਲੈਂਦਾ ਹੈ, ਰੱਬੀ ਚਿੰਤਨ ਵਿੱਚ ਜਿਹੜਾ ਹੈ ਉਹ ਸੁਖੀ ਹੈ। ਜਿਹਦਾ ਚਿੰਤਨ ਗੁਣਾਂ ਵਾਲਾ ਹੈ, ਚਿੰਤਨ ਪਰਮੇਸ਼ਰ ਵਾਲਾ ਹੈ, ਜਿਸ ਦੀ ਥਿੰਕਿੰਗ ਦੇ ਵਿੱਚ ਆਪਣੇ ਸਿਰਜਣਹਾਰ ਅਕਾਲ ਪੁਰਖ ਵਾਹਿਗੁਰੂ ਦੇ ਅਦੁੱਤੀ ਗੁਣ ਨੇ, ਜਿਹੜਾ ਆਪਣੇ ਸਿਰਜਣਹਾਰ ਨਾਲ ਇੱਕ ਸੁਰ ਹੁੰਦਾ ਹੈ ਆਪਣੇ ਚੇਤੇ ਔਰ ਖਿਆਲਾਂ ਕਰਕੇ, ਉਹ ਸੁਖੀ ਰਹਿੰਦਾ। ਉਹੀ ਆਤਮਿਕ ਸੁੱਖ ਵਿਹਾਜਦਾ, ਖੱਟਦਾ ਔਰ ਕਮਾਉਂਦਾ ਹੈ। ਉਹਨੇ ਅੰਦਰ ਦਾ ਸੁੱਖ ਹਾਸਲ ਕੀਤਾ।
ਸਰਬ ਸੁਖਾ ਹਰ ਹਰ ਗੁਣ ਗਾਏ। ਇਸੇ ਨੂੰ ਮਹਾਰਾਜ ਕਹਿੰਦੇ ਨੇ ਸ਼ਾਂਤ ਸਹਿਜ ਰਹਸ ਮਨ ਉਪਜਿਓ ਸਗਲੇ ਦੂਖ ਪਲਾਇਣ। ਉਹਨਾਂ ਦੇ ਸਾਰੇ ਅੰਦਰ ਦੇ ਦਰਿੱਦਰ, ਅੰਦਰ ਦੇ ਦੁੱਖ ਜੋ ਵਾਸ਼ਨਾਵਾਂ ਕਰਕੇ ਸਨ, ਸਾਰੇ ਮਿਟ ਗਏ। ਇਤ ਉਤ ਕਤੈ ਨਾ ਡੋਲਈ। ਕਬੀਰ ਜੀ ਮਹਾਰਾਜ ਕਹਿੰਦੇ ਨੇ ਉਹ ਹਰ ਥਾਂ ਤੇ ਸਮਾਨ ਵਿਹਾਰ ਵਾਲਾ ਰਹਿੰਦਾ, ਹੁਣ ਵੀ ਅਗਾਂਹ ਵੀ। ਐਸਾ ਨਹੀਂ ਕਿ ਉਹ ਘੜੀ ਨੂੰ ਦੁਖੀ ਹੈ, ਘੜੀ ਨੂੰ ਸੁਖੀ, ਉਹਦੇ ਬਾਰ-ਬਾਰ ਉਹਦੀ ਅਵਸਥਾ ਮਨ ਦੀ ਬਦਲੇਗੀ ਨਹੀਂ। ਉਹ ਕਿਤੇ ਵੀ ਨਹੀਂ ਡੋਲਦਾ, ਨਾ ਇੱਥੇ ਨਾ ਉੱਥੇ, ਭਾਵ ਨਾ ਹੁਣ ਨਾ ਅਗੇਰੇ। ਇਤ ਉਤ ਹਰ ਜਗ੍ਹਾ ਤੇ ਇੱਕ ਸਮਾਨ ਹੈ ਜੋ ਜਿਸ ਦੀ ਸੁਰਤ ਵਿੱਚ ਟਿਕਾਓ ਹੈ, ਜਿਸ ਦੇ ਹਿਰਦੇ ਵਿੱਚ ਗੰਭੀਰਤਾ ਹੈ, ਜਿਸ ਦੇ ਅੰਦਰ ਸਧਾਰਨ ਮਨੁੱਖ ਵਾਂਗ ਉਛਾਲੇ ਨਹੀਂ ਉੱਠਦੇ। ਕੋਈ ਚੀਜ਼ ਹਾਸਲ ਕਰ ਲਈ ਤੇ ਉਛਲ ਪਿਆ, ਨਹੀਂ ਹਾਸਲ ਹੋਈ ਤੇ ਢਹਿੰਦੀ ਕਲਾ 'ਚ ਚਲਾ ਗਿਆ। ਕਿਸੇ ਦਾ ਫਾਇਦਾ ਹੋਇਆ ਤਾਂ ਦੁਖੀ ਹੋ ਗਿਆ, ਕਿਸੇ ਦਾ ਨੁਕਸਾਨ ਹੋਇਆ ਤਾਂ ਖੁਸ਼ ਹੋ ਗਿਆ। ਇਹੋ ਜਿਹੀ ਭਟਕਣਾ ਵਾਲੀ ਜਿਹੜੀ ਮਨੋਅਵਸਥਾ, ਮਨੋਬਿਰਤੀ ਹੈ, ਜਿਹੜਾ ਸਟੇਬਲ ਸੁਭਾਅ ਨਹੀਂ, ਮਨ ਟਿਕਾਊ ਵਿੱਚ ਨਹੀਂ, ਇਹ ਜਿਹੜੀ ਦਸ਼ਾ ਹੈ, ਇਹ ਜਿਹੜੀ ਮਨੋਅਵਸਥਾ ਹੈ, ਇਸ ਨੂੰ ਕਬੀਰ ਜੀ ਕਹਿੰਦੇ ਨੇ ਵੀ ਇਹ ਹੈ ਡੋਲਣਾ। ਬਾਣੀ ਵਿੱਚ ਆਪਾਂ ਬਹੁਤ ਵਾਰ ਹਜ਼ੂਰ ਦੇ ਵਾਕ ਪੜ੍ਹਦੇ ਹਾਂ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ, ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ। ਤੋ ਡੋਲਣ ਦਾ ਅਰਥ ਜਿਵੇਂ ਪਾਣੀ ਦੀਆਂ ਛੱਲਾਂ ਨੇ, ਉਹਦੇ 'ਚ ਇੱਕ ਸੁਰਤਾ ਨਹੀਂ ਆਉਂਦੀ, ਇਸੇ ਤਰ੍ਹਾਂ ਜਦੋਂ ਮਨ ਤਰੰਗਾਂ ਦੇ ਨਾਲ ਡੋਲਦਾ ਹੈ, ਵਾਸ਼ਨਾ, ਕੋਈ ਵੀ ਵਾਸ਼ਨਾ ਜਦੋਂ ਮਨ ਤੇ ਪ੍ਰਭਾਵ ਪਾਉਂਦੀ ਹੈ, ਖਿਆਲਾਂ 'ਚ ਆਉਂਦੀ ਹੈ, ਸੁਰਤ ਡਾਵਾਂ ਡੋਲ ਹੁੰਦੀ ਹੈ, ਬੰਦਾ ਉਹਨਾਂ ਵਿਕਾਰਾਂ ਦੇ ਵਹਿਣ ਵਿੱਚ ਵਹਿ ਜਾਂਦਾ ਹੈ, ਵਾਸ਼ਨਾ ਗ੍ਰਸਤ ਹੋ ਜਾਂਦਾ ਹੈ, ਉਹਦੇ ਹਿਸਾਬ ਨਾਲ ਦੁੱਖ ਤੇ ਸੁੱਖ ਹੰਢਾਉਂਦਾ ਹੈ, ਉਹਦੇ ਹਿਸਾਬ ਨਾਲ ਸੋਗ ਤੇ ਹਰਖ ਮਾਣਦਾ ਹੈ। ਕਬੀਰ ਜੀ ਮਹਾਰਾਜ ਕਹਿੰਦੇ ਨੇ ਇਹ ਡੋਲਣਾ ਹੈ, ਅੰਦਰੋਂ ਡਾਵਾਂ ਡੋਲ ਹੋਣਾ। ਪਰ ਜੋ ਅੰਦਰੋਂ ਜਿਸ ਨੂੰ ਮਹਾਰਾਜ ਨੇ ਕਿਹਾ ਸ਼ਾਂਤ ਸਹਿਜ ਰਹਸ ਮਨ ਉਪਜੋ, ਸ਼ਾਂਤ ਭਾਵ ਟਿਕਾਓ ਚ ਹੈ, ਸਹਿਜ ਦਾ ਮਤਲਬ ਹੈ ਸਟੇਬਲ ਹੈ ਬਿਲਕੁਲ, ਦੁੱਖ ਸੁੱਖ ਵਿੱਚ ਇੱਕ ਸਮਾਨ, ਉਸਤਤ ਨਿੰਦਾ ਵਿੱਚ ਇੱਕ ਸਮਾਨ, ਪਦਾਰਥਕ ਲਾਭ ਵੀ ਹੋਇਆ, ਪਦਾਰਥਕ ਤੋਟਾ ਵੀ ਹੋਇਆ, ਦੋਵਾਂ ਵਿੱਚ ਇੱਕ ਸਮਾਨ। ਅੰਤਰ ਆਤਮੇ ਨੂੰ ਕੋਈ ਦੁੱਖ ਨਹੀਂ ਪਹੁੰਚਿਆ, ਅੰਦਰ ਕੋਈ ਭਟਕਣਾ ਨਹੀਂ ਹੋਈ।
ਜਦੋਂ ਅਸੀਂ ਗੁਰੂ ਸਾਹਿਬ ਜੀ ਦਾ ਜੀਵਨ ਪੜ੍ਹਦੇ ਹਾਂ, ਮਹਾਰਾਜ ਗੁਰੂ ਨਾਨਕ ਸਾਹਿਬ ਨੂੰ ਸਤਿਕਾਰਨ ਵਾਲੇ ਲੋਕ ਔਰ ਉਹਨਾਂ ਨੂੰ ਭੂਤਨਾ ਬੇਤਾਲਾ ਕਹਿਣ ਵਾਲੇ ਲੋਕ, ਹਜ਼ੂਰ ਦਾ ਸੁਭਾਅ ਦੋਨਾਂ ਹਾਲਤਾਂ ਵਿੱਚ ਅਲੱਗ-ਅਲੱਗ ਨਹੀਂ ਹੁੰਦਾ, ਇੱਕੋ ਜਿਹਾ ਰਹਿੰਦਾ ਹੈ। ਕਬੀਰ ਜੀ ਮਹਾਰਾਜ ਨੂੰ ਜਦੋਂ ਕੋਈ ਬੌਰਾ ਕਹੇ, ਝੱਲਾ ਕਹੇ ਜਾਂ ਕੁਝ ਐਸੇ ਸ਼ਬਦਾਂ ਦਾ ਪ੍ਰਯੋਗ ਕਰਕੇ ਉਹਨਾਂ ਦੀ ਸ਼ਾਨ ਦੇ ਖਿਲਾਫ ਕੁਝ ਕਰੇ ਜਾਂ ਬੋਲੇ, ਉਹ ਤਦ ਵੀ ਉਹੋ ਜਿਹੇ ਨੇ। ਜਦੋਂ ਉਹਨਾਂ ਦੇ ਸਤਸੰਗੀ ਨਾਮ ਰਸੀ ਉਹਨਾਂ ਦੇ ਹਜ਼ੂਰ ਆ ਕੇ ਉਹਨਾਂ ਦੇ ਆਦਰ ਭਾਉ ਨਾਲ ਉਹਨਾਂ ਕੋਲੋਂ ਬਚਨ ਬਿਲਾਸ ਪੁੱਛਦੇ ਨੇ, ਉਹ ਤਦੋਂ ਵੀ ਭਾਵ ਮਾਣ ਕਰਨ ਵਾਲੇ, ਸਤਿਕਾਰ ਦੇਣ ਵਾਲੇ ਔਰ ਤਿਰਸਕਾਰ ਕਰਨ ਵਾਲਿਆਂ ਦੇ ਵਿਚਕਾਰ ਕਬੀਰ ਜੀ ਦੋ ਤਰ੍ਹਾਂ ਦੇ ਨਹੀਂ ਹੋ ਜਾਂਦੇ, ਇੱਕ ਤਰ੍ਹਾਂ ਦੇ ਰਹਿੰਦੇ ਹਨ। ਉਹ ਅਮੀਰੀ ਔਰ ਗਰੀਬੀ ਦੋਵਾਂ ਦੇ ਵਿੱਚ ਸਮਤੋਲ ਰੱਖਦੇ ਨੇ। ਇਸ ਉੱਚ ਪਾਏ ਦੀ ਅਵਸਥਾ ਦਾ ਜ਼ਿਕਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਹੁਤ ਹੀ ਸੁਖੱਲੇ ਤਰੀਕੇ ਨਾਲ ਕੀਤਾ ਹੈ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਹਰਖ ਸੋਗ ਤੇ ਰਹੈ ਨਿਆਰੋ, ਨਾਹਿ ਮਾਨ ਅਪਮਾਨਾ। ਉਸਤਤ ਨਿੰਦਾ ਦੋ ਤਿਆਗੈ, ਖੋਜੈ ਪਦ ਨਿਰਬਾਨਾ। ਜਨ ਨਾਨਕ ਇਹ ਖੇਲ ਕਠਨ ਹੈ, ਕਿਨਹੂ ਗੁਰਮੁਖ ਜਾਣਾ। ਸੋ ਇਸ ਨੂੰ ਨਾ ਡੋਲਣ ਵਾਲੀ, ਭਟਕਣਾ ਤੋਂ ਰਹਿਤ, ਟਿਕਾਊ ਵਾਲੀ, ਸ਼ਾਂਤ ਔਰ ਸਹਿਜ ਵਾਲੀ ਮਨੋ ਅਵਸਥਾ ਹਜ਼ੂਰ ਨੇ ਬਾਣੀ ਚ ਕਿਹਾ। ਮਨੁੱਖ ਜਿਸ ਸੁੱਖ ਔਰ ਸਹੂਲਤ ਦੀ ਤਲਾਸ਼ ਵਿੱਚ ਭਟਕਦਾ ਹੈ, ਉਹ ਸੁੱਖ ਮਨੁੱਖ ਦੀ ਮਾਨਸਿਕ ਅਵਸਥਾ ਵਿੱਚ ਹੀ ਹੁੰਦਾ ਹੈ, ਪਰ ਉਸ ਨੂੰ ਲੱਭਣ ਦੀ ਖਤਾ ਔਰ ਗਲਤੀ ਬਾਹਰ ਕਰਦਾ ਹੈ। ਕਬੀਰ ਜੀ ਮਹਾਰਾਜ ਕਹਿੰਦੇ ਨੇ, ਇਤ ਉਤ ਕਤੈ ਨਾ ਡੋਲਈ, ਜਿਸ ਰਾਖੈ ਸਿਰਜਣਹਾਰ। ਜੋ ਸਿਰਜਣ ਸ਼ਕਤੀ ਹੈ, ਭਾਵ ਜੋ ਕ੍ਰੀਏਟਰ ਹੈ, ਕਰਤਾ ਹੈ, ਪਰਮੇਸ਼ਰ ਹੈ, ਉਹ ਵਾਹਿਗੁਰੂ ਜਿਸ ਦਾ ਰੱਖਿਆਤਮਕ ਹੋ ਜਾਂਦਾ ਹੈ, ਰੱਖਿਆ ਕਰਦਾ ਹੈ, ਰੱਖਿਅਕ ਬਣ ਜਾਂਦਾ ਹੈ। ਪਰ ਇਸ ਕਥਨ ਤੱਕ ਪਹੁੰਚਣ ਲਈ ਜੋ ਹਜ਼ੂਰ ਨੇ ਮਾਰਗ ਦੱਸਿਆ, ਉਹ ਹੈ ਵੀ ਉਸ ਦੇ ਹਜ਼ੂਰੀ ਵਿੱਚ ਸਮਰਪਿਤ ਹੋਣਾ, ਆਪਣੇ ਵਜੂਦ ਨੂੰ ਸਮਰਪਿਤ ਕਰਨਾ, ਇਹ ਖਿਆਲ ਕਰਨਾ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ। ਵੀ ਇਹ ਤੇਰਾ ਹੈ ਜੀਵਨ, ਵਜੂਦ, ਸਭੋ ਕੁਝ ਮੈਂ ਤੇਰਾ ਤੈਨੂੰ ਸੌਂਪਦਾ, ਇਹ ਮੈਂ ਮੰਨਦਾ ਵੀ ਤੇਰਾ ਹੈ। ਜਿੰਨਾ ਚਿਰ ਮਨੁੱਖ ਇਸ ਨੂੰ ਆਪਣਾ ਜਾਣ ਕੇ ਮਨ ਮਤ ਦੇ ਮਾਰਗ ਉੱਤੇ ਚੱਲਦਾ ਹੈ, ਵਾਸ਼ਨਾਵਾਂ ਚੋਂ ਸੁੱਖ ਤਲਾਸ਼ਦਾ ਹੈ, ਝੂਠੀਆਂ ਉਮੀਦਾਂ ਵਿੱਚੋਂ ਸੁੱਖ ਲੱਭਦਾ ਹੈ, ਓਨਾ ਚਿਰ ਫੈਸਲੇ ਵੀ ਆਪਣੇ ਨੇ, ਰਿਜ਼ਲਟ ਵੀ ਆਪਣੇ ਨੇ, ਭੋਗਣਾ ਵੀ ਖੁਦ ਹੈ, ਕਰਨਾ ਵੀ ਖੁਦ ਹੈ। ਜਿੱਥੇ ਜੀਵਨ ਉਸ ਮਾਲਕ ਨੂੰ ਸਮਰਪਿਤ ਹੋ ਜਾਂਦਾ ਹੈ, ਉੱਥੇ ਉਹਦੀ ਵਿਚਰਿਆ ਵੀ ਉਹਦੀ ਭੈ ਭਾਵਨੀ ਵਿੱਚ ਜਾਂਦਾ ਹੈ।
ਮਾਣਿਆ ਵੀ ਉਹਦੀ ਭੈ ਭਾਵਨੀ ਨੂੰ ਜਾਂਦਾ ਹੈ ਤੇ ਰਿਜ਼ਲਟ ਵੀ ਫਿਰ ਉਹਦੇ ਹਿਸਾਬ ਦਾ ਹੀ ਨਿਕਲਦਾ ਹੈ, ਫਲ ਵੀ ਉਹਦੇ ਹਿਸਾਬ ਦਾ ਹੀ ਮਿਲਦਾ ਹੈ, ਦੁੱਖ ਜਾਂ ਸੁੱਖ। ਉੱਥੇ ਫਿਰ ਸਦੀਵ ਕਾਲ ਸੁੱਖ ਹੈ। ਕਬੀਰ ਜੀ ਮਹਾਰਾਜ ਤਾਂ ਹੀ ਉਹ ਕਹਿੰਦੇ ਨੇ, ਸੋ ਸੁਖੀਆ ਸੰਸਾਰ। ਔਰ ਉਸ ਦੇ ਸੁੱਖ ਦਾ ਕਾਰਨ ਨਾ ਡੋਲਣਾ ਹੈ। ਇਹ ਤੁੱਤ ਕਤੈ ਨਾ ਡੋਲਈ, ਪਰ ਇਹ ਤਾਂ ਵਾਪਰਦਾ ਜਿਸ ਰਾਖੈ ਸਿਰਜਣਹਾਰ। ਸਿਰਜਣਹਾਰ ਕਰਤਾ ਪੁਰਖ ਵਾਹਿਗੁਰੂ ਜਿਸ ਦੀ ਰੱਖਿਆ ਕਰਦਾ ਹੈ, ਜਿਹੜਾ ਜੀਵ ਉਸ ਦੀ ਪਨਾਹ ਵਿੱਚ ਜਾਂਦਾ ਹੈ, ਜਿਹੜਾ ਜੀਵ ਆਪਣਾ ਵਜੂਦ ਉਹਨੂੰ ਸਮਰਪਿਤ ਕਰਦਾ ਹੈ, ਮਾਲਕ ਵਾਹਿਗੁਰੂ ਉਸ ਦੇ ਆਤਮਿਕ ਜੀਵਨ ਦਾ ਰੱਖਿਅਕ ਹੋ ਜਾਂਦਾ ਹੈ। ਸਾਹਿਬ ਕਿਰਪਾ ਕਰਨ, ਅਗਲੇਰੇ ਵਾਕ ਅਗਲੇ ਦੀਵਾਨਾਂ ਵਿੱਚ ਵਿਚਾਰਨ ਦਾ ਯਤਨ ਕਰਾਂਗੇ। ਮਹਾਰਾਜ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ। ਸਭਨਾਂ ਦਾ ਧੰਨਵਾਦ। ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।